ਪਾਸੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਜਾਇਜ਼ ਇਹ ਇਮਾਰਤ ਹੈ ਜਿਹੜੀ ਉਹ ਇਹ ਘਰ ਬਣਾਇਆ ਗਿਆ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਜਿੱਥੇ ਪੁਲਿਸ ਦਾ ਐਕਸ਼ਨ ਨਜ਼ਰ ਆ ਰਿਹਾ ਹੈ। ਇੱਥੇ ਦੋ ਘਰਾਂ ਦੇ ਖਿਲਾਫ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਇਹ ਜਿਹੜੀ ਤੁਸੀਂ ਦੀਵਾਰ ਟੁੱਟੀ ਹੋਈ ਦੇਖ ਰਹੇ ਹੋ ਔਰ ਦੂਜਾ ਇਸ ਤੋਂ ਅੱਗੇ ਕੁਝ ਦੂਰੀ ਤੇ ਘਰ ਜਿੱਥੇ ਇਹ ਕਾਰਵਾਈ ਪੁਲਿਸ ਦੇ ਵੱਲੋਂ ਫਿਲਹਾਲ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਇਸ ਵੇਲੇ ludhiana ਦੇ ਤਲਵੰਡੀ ਕਲਾਂ ਦੀਆਂ ਨੇ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਹੁਣ ਨਜ਼ਰ ਆ ਰਹੀਆਂ ਨੇ, ਕਿਉਂਕਿ ਮੁੱਖ ਮੰਤਰੀ ਨੇ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਡੀਸੀ ਔਰ ਐਸਐਸਪੀ, ਪੁਲਿਸ ਕਮਿਸ਼ਨਰ ਦੇ ਨਾਲ ਮੀਟਿੰਗ ਕਰਕੇ ਸਾਫ਼ ਕਹਿ ਦਿੱਤਾ ਕਿ ਜਿੱਥੇ ਕਿਤੇ ਵੀ ਕੋਈ ਨਸ਼ੇ ਦੇ ਨਾਲ ਜੁੜਿਆ ਹੋਇਆ ਕਾਰੋਬਾਰ ਕਰਦਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਨਸ਼ੇ ਤੋਂ ਕੀਤੀ ਮੋਟੀ ਕਮਾਈ ਦੇ ਨਾਲ ਮੋਟੀਆਂ ਜਾਇਦਾਦਾਂ ਬਣਾਉਣ ਵਾਲਿਆਂ ਨੂੰ ਬਖਸ਼ਿਆ ਨਾ ਜਾਵੇ। ਜਸਕਰਨਜੀਤ ਸਿੰਘ ਤੇਜਾ ਡੀਸੀਪੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਜਿਹੜੇ ਇਸ ਕਾਰਵਾਈ ਨੂੰ ਕਰਵਾਉਣ ਦੇ ਲਈ ਪਹੁੰਚੇ ਨੇ। ਤੇ ਜੀ, ਕਿਸ ਤਰ੍ਹਾਂ ਦੀ ਇਹ ਕਾਰਵਾਈ ਜਿਹੜੀ ਅੱਜ ਅਸੀਂ ਦੇਖ ਰਹੇ ਹਾਂ, ਦੋ ਘਰਾਂ ਤੇ ਇਸ ਵੇਲੇ ਬੁਲਡੋਜ਼ਰ ਚੱਲਦਾ ਨਜ਼ਰ ਆ ਰਿਹਾ?
ਜਿਹੜਾ ਅੱਜ ਸਾਡੇ ਕੋਲ ਰੇਲਵੇ ਆਫੀਸਰ ਜਿਹੜੇ ਆਕਾਸ਼ਦੀਪ ਜਿਹੜੇ ਆਏ ਹੋਏ ਆ, ਉਹਨਾਂ ਨੇ ਜਿਹੜੀ ਥਰੂ ਕਮਿਸ਼ਨਰ ਆਫ ਪੁਲਿਸ ਦੇ ਇੱਕ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਰੇਲਵੇ ਦੀ ਜਿਹੜੀ ਜਗ੍ਹਾ ਤੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ, ਤਾਂ ਸਾਨੂੰ ਪੁਲਿਸ ਅਮਦਾਦ ਦਿੱਤੀ ਜਾਵੇ। ਉਸ ਪੁਲਿਸ ਅਮਦਾਦ ਦੇ ਤਹਿਤ ਸਾਡੇ ਆਫੀਸਰਸ ਨੇ ਜਦੋਂ ਉਸ ਗੱਲ ਨੂੰ ਥੋੜਾ ਦੇਖਿਆ ਤਾਂ ਉੱਥੇ ਸਾਨੂੰ ਇਹ ਵੀ ਗੱਲ ਜਿਹੜੀ ਧਿਆਨ ਚ ਆਈ ਵੀ ਉਸ ਜਗ੍ਹਾ ਦੇ ਉੱਤੇ ਕੁਝ ਜਿਹੜੇ ਐਨਡੀਪੀਐਸ ਦੇ ਜਿਹੜੇ ਪਰਿਵਾਰ ਕੰਮ ਕਰਦੇ ਆ, ਉਹਨਾਂ ਪਰਿਵਾਰਾਂ ਨੇ ਵੀ ਉੱਥੇ ਜਿਹੜਾ ਘਰ ਜਿਹੜਾ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਤਾਂ ਉਹ ਜਿਹੜੇ ਸਾਡੇ ਬੱਚਿਆਂ ਨੂੰ, ਯੂਥ ਨੂੰ ਜਿਹੜਾ ਡਰੱਗ ਦੀ ਲਿਪਤ ਦੇ ਵਿੱਚ ਪਾਉਂਦੇ ਆ ਔਰ ਉਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ, ਉਹਨਾਂ ਦੇ ਖਿਲਾਫ ਕਈ, ਕਿਸੇ ਦੇ ਖਿਲਾਫ 4 ਮੁਕੱਦਮੇ, ਕਿਸੇ ਦੇ ਖਿਲਾਫ 5 ਮੁਕੱਦਮੇ ਆ, ਉਹਨਾਂ ਚੋਂ ਕੁਝ ਬੰਦੇ ਜੇਲ੍ਹ 'ਚ ਵੀ ਆ। ਤਾਂ ਫਿਰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਨੂੰ ਜਿਹੜੀ ਪੁਲਿਸ ਅਮਦਾਦ ਰੇਲਵੇ ਦੇ ਜਿਹੜੇ ਆਫੀਸਰਸ ਆਕਾਸ਼ਦੀਪ ਹੋਰਾਂ ਨੇ ਮੰਗੀ, ਇਹਨਾਂ ਨੂੰ ਪੁਲਿਸ ਅਮਦਾਦ ਦਿੱਤੀ ਗਈ ਹੈ ਤੇ ਇਹ ਆਪਣੀ ਐਨਕਰੋਚਮੈਂਟ ਜਿਹੜੀ ਹੈ ਦੂਰ ਕਰਵਾ ਰਹੇ ਆ। ਔਰ ਅਸੀਂ ਇਹਨਾਂ ਨੂੰ
ਇਹ ਜਿਹੜੇ ਲੋਕਾਂ ਤੋਂ ਜ਼ਿਕਰ ਕਰ ਰਹੇ ਹੋ ਕਿ ਪਰਚੇ ਦਰਜ ਨੇ, ਇਹ ਕੌਣ ਲੋਕ ਨੇ ਔਰ ਇਸ ਵੇਲੇ ਸਟੇਟਸ ਕੀ ਹੈ? ਇਹਨਾਂ ਦੇ ਵਿੱਚੋਂ ਕੋਈ ਜੇਲ੍ਹ ਦੇ ਵਿੱਚ ਨੇ ਜਾਂ ਵਾਂਟਡ ਨੇ?
ਇਹਦੇ ਵਿੱਚ ਜਿਹੜਾ ਇਹ ਘਰ ਤੁਸੀਂ ਇਹ ਸਾਹਮਣੇ ਹੈ, ਇਹ ਜੋ ਦੱਸਣ ਦੇ ਮੁਤਾਬਿਕ ਹੈ ਵੀ ਇਹ ਜੇਲ੍ਹ ਦੇ ਵਿੱਚ ਹੈ ਤੇ ਨਾਲ ਦੇ ਜਿਹੜੇ ਘਰ ਹੈ ਉਹ ਰਾਣੀ ਹੈ, ਉਹ ਫਰਾਰ ਹੈ। ਇਹਨਾਂ ਦੇ ਖਿਲਾਫ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਪ੍ਰੀਵੀਅਸ ਰਿਕਾਰਡ ਦੇ ਵਿੱਚ ਦਰਜ ਹੈ।
ਕਿੰਨੇ ਕੁ ਟਾਈਮ ਤੋਂ ਇਹ ਇਸ ਗੋਰਖ ਧੰਦੇ ਦੇ ਵਿੱਚ ਜੁੜੇ ਹੋਏ ਨੇ?
ਦੇਖੋ, ਜਿਹੜਾ ਇਹ ਘਰ ਦੇ ਮੁਤਾਬਿਕ 8-9 ਜਿਹੜੇ ਮੁਕੱਦਮੇ ਦਰਜ ਹੈ ਤੇ ਕਾਫੀ ਲੰਬੇ ਸਮੇਂ ਤੋਂ ਇਸ ਕੰਮ 'ਚ ਜੁੜੇ ਹੋਏ।
ਤਾਂ ਕਹਿੰਦੇ ਨੇ ਜੀ ਕਿ ਕਈ ਕਈ ਮਾਮਲੇ ਇਹਨਾਂ ਲੋਕਾਂ ਦੇ ਖਿਲਾਫ ਦਰਜ ਨੇ ਔਰ ਉੱਪਰੋਂ ਕਹਿੰਦੇ ਨੇ ਕਿ ਰੇਲਵੇ ਦੀ ਜਗ੍ਹਾ ਦੇ ਵਿੱਚ ਇਹ ਘਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਏ ਹੋਏ ਨੇ। ਤਾਂ ਇੱਕ ਤਾਂ ਕਹਿੰਦੇ ਕਮਾਈ ਕਾਲੀ ਤੇ ਦੂਜਾ ਜਿਹੜੀ ਜਗ੍ਹਾ ਉਹ ਵੀ ਨਜਾਇਜ਼ ਕਬਜ਼ਾ ਕਰਕੇ ਇੱਥੇ ਘਰ ਆ ਜਿਹੜੇ ਉਹ ਬਣਾਏ ਗਏ, ਉਸਾਰੇ ਗਏ ਔਰ ਅੱਜ ਆਖਿਰਕਾਰ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ludhiana ਦੇ ਤਲਵੰਡੀ ਕਲਾਂ ਦੀਆਂ ਨੇ।
ਲਾਡੋਵਾਲ ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਪੈਂਦਾ ਇਹ ਇਲਾਕਾ, ਜਿੱਥੇ ਇਸ ਵੇਲੇ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ, ludhiana police ਦੀ ਕਾਰਵਾਈ ਚੱਲ ਰਹੀ ਆ। ਖੈਰ, ਇਸ ਤਰ੍ਹਾਂ ਦੀਆਂ ਤਸਵੀਰਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਨਜ਼ਰ ਆ ਰਹੀਆਂ ਨੇ ਤੇ ਜਿੱਥੋਂ ਸੁਨੇਹਾ ਇਹੀ ਦੇਣ ਦੀ ਕੋਸ਼ਿਸ਼ ਕਿ ਜੇ ਕੋਈ ਨਸ਼ੇ ਵਰਗੇ ਕਾਲੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਅਜਿਹੀ ਕਮਾਈ ਦੇ ਨਾਲ ਆਪਣੇ ਆਸ਼ਿਆਨੇ ਬਣਾ ਰਿਹਾ, ਤਾਂ ਉਹਨਾਂ ਆਸ਼ਿਆਨਿਆਂ ਦੇ ਵਿੱਚ ਉਹ ਚੈਨ ਦੀ ਨੀਂਦ ਨਹੀਂ ਸੌਂ ਸਕਣਗੇ। ਲੋਕਾਂ ਦੇ ਘਰ ਬਰਬਾਦ ਕਰਕੇ ਤੁਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ। ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਪੁਲਿਸ ਦਾ ਇਹੀ ਦਾਅਵਾ। ਕੈਮਰਾਮੈਨ ਸਨਮਪ੍ਰੀਤ ਦੇ ਨਾਲ ਨਪਿੰਦਰ ਸਿੰਘ ਬਰਾੜ, News18 Talwandi Kalan, ludhiana।